ਕੀ ਗੋ ਲੈ ਫਿਰ ਹਾਂਜੀ ਲੱਗਦਾ ਆ আচ্ছা ਠੀਕ ਹੈ আচ্ছা ਬਹੁਤ ਜੇ ਦੇਰੀ ਕੀਤੀ ਹੈ ਬਾਕੀ ਆਪਾਂ ਲੜਦੇ ਰਹੋ ਦੱਸ ਦਿਓ ਮੈਨੂੰ ਦੱਸ ਦਿਓ ਕਿ ਲੜਦੇ ਵੀ ਦੱਸ ਦਿਓ ਕਿ ਗੱਲ ਇਸ ਕੇ ਕਰੀਏ ਅੱਛਾ ਅਰੇ ਇਹ ਕਰ ਨੂੰ ਜਲਦੀ ਹੀ ਜੇ ਸੋਚਾ ਰੌਂਡ ਲਾ ਲਈਏ ਚਲੋ ਇਹ ਤਾਂ ਮੋਸਲੀ ਹੁੰਦਾ ਜਾਂਦੀ ਵਰਤੀ ਰੌਂਡ ਦਾ ਜੀ ਬਹੁਤ ਸਰ ਉਹਨਾਂ ਨੂੰ ਕਿਹਾ ਨਾਲ ਦੇ ਨੇ ਕਿਹਾ ਮੈਂ ਕਿਹਾ ਐਸੇ ਜੋ ਤੇ ਜਾਉਂਦੇ ਇੱਥੇ ਕੀ ਕਰਦੇ ਨੇ ਸਰ ਥੋੜੇ ਜਣੇ ਚੱਲ ਗਏ ਤੇ 3-4 ਜਣੇ ਰਹਿ ਗਏ ਮੈਂ ਮੇਖਦੀ ਪਈ ਠੇਕੇ ਵਾਲੇ ਠੇਕੇ ਵਾਲੇ ਆਪਣਾ ਨਾ ਕੰਮ ਚਾ ਕਰਦੇ ਪਏ ਮੁੰਡੇ ਨੂੰ ਫੜਿਆ ਸਰ ਤੇ ਉਹ ਮੁੰਡੇ ਨੂੰ ਫੜਿਆ ਮੁੰਡਾ ਭੱਜਣ ਲੱਗਾ ਬੜਾ ਕੁੜਿਆ ਜਿਹਾ ਸੀ ਮੁੰਡਾ ਜਾਨੇ ਜਾਣੀ ਅੱਛਾ ਇੱਕ ਦੋ ਜਣੇ ਉਹਦੇ ਨਾਲ ਐਸੇ ਹੀ ਨਾ ਬੋਲਦੇ ਰਹੇ ਕੋ ਮੇਰੇ ਨਾਲ ਬੋਲਦੇ ਰਹੇ ਉਹਨਾਂ ਚੋਂ ਇੱਕ ਮੁੰਡਾ ਸਰ ਵੀ ਫੌਜੀ ਜਿਹੜਾ ਉਹਨੇ ਮੇਰੇ ਵਾਲ ਚ ਦਾਇਆ ਜੀ ਉਹਨੂੰ ਮੁੰਡੇ ਨੂੰ ਛਾੜ ਤਾ ਇਹਨੂੰ ਛੱਡ ਮੇਰਾ ਭਰਾ ਆ ਹਾਂ ਇਹ ਨੋਮੀਨੇਸ਼ਨ ਵੀ ਉਹ ਨੋਮੀਨੇਸ਼ਨ ਬੜਾ ਉਲਕੇ ਆ ਨਾ ਪੁਰਾਣੀ ਜਿੱਤ ਦਾ ਉਹ ਤੇ ਰਾਜ ਜਾਂਦੇ ਲੋਕਾਂ ਨੂੰ ਬੜੀ ਆਵਾਜ਼ਾਂ ਮਾਰੀਆਂ ਵੀ ਆਡੀ ਹਲ ਪੁਗਾਤਿਆ ਗੁਰਾਤੂ ਸਰ ਕੋਈ ਨਹੀਂ ਕਿਹਾ ਫਿਰ ਜੀ ਤੋਂ ਐਸਏਟੀ ਬੇਵਾ ਹੋ ਗਈ ਨਾ ਇਹਨੇ ਦੱਸਿਆ ਕਿ ਤੁਹਾਡੇ ਨਾਲ ਪੜਾਉਦੇ ਉਹ ਜ਼ਿਆਦਾ ਨੀਕਲ ਜਿਹੇ ਵੀ ਸ਼ਬਦ ਹੋਈ ਚਲ ਕੋ ਜਵਤ ਕਿਉਂ ਤੁਸੀਂ ਕੋਈ ਥੋੜਾ ਜਿਹਾ ਉੱਥੇ ਹੋ ਜਾਣਾ ਕਿ ਹਾਂ ਬਿਲਕੁਲ ਤਾਂ ਰੌਣਕ ਬਲਾਜਮੇ ਜੀ ਨੂੰ ਕਿਹਾ ਥੋੜਾ ਜਦੋਂ ਨਾ ਕਿਵੇਂ ਕੋਈ ਨਹੀਂ ਸਰ ਉਹ ਜਿਹੜਾ ਗ੍ਰਸਟ ਵਗੈਰਾ ਦੇ ਜਿਹੜੇ ਉਹ ਸਾਰੇ ਹੁੰਦੇ ਨੇ ਉਹ ਤੇ ਘਰ ਆਉਂਦੇ ਪੈਂਦੇ ਤਾਂ ਠੀਕ ਆ ਬਹੁਤ ਦੂਸਰੇ ਨੂੰ ਤਾਂ ਥੱਲੇ ਰੱਖੋ ਯਾਰ ਇਹਨੂੰ ਥੋੜਾ ਕੈਮਰਾ ਸਿਰ ਬਾਕੀ ਨੇ ਗਏ ਨਾ ਉਹ ਸਾਰੇ ਥੱਲੇ ਕਰ ਦਿਓ ਯਾਰ ਤਾਂ ਪੜ੍ਹ ਲਓ ਮਾਈ ਗਾ ਚਲੋ ਚਲੋ ਇਹ ਬੀਤੇ ਕਾਲ ਲਗਾ ਯਾਰ ਮਾਈਕ ਥੱਲੇ ਕਰ ਲੋ ਬੋਲੀ ਬੋਲੇ ਜਸਵੰਦਰ ਯਾਰ ਸਾਰੇ ਦਾ ਪਿੰਡ ਜੇ ਕਰ ਲੋ ਵਿੱਚ ਸਾਡੀ ਐਸ.ਐਚ.ਓ ਬਹੁਤ ਬਹਾਦਰ ਦਾ ਐਸ.ਐਚ.ਓ ਆ ਕੋਈ ਰਹਿਤ ਨਹੀਂ ਗਿਆ ਤਾ ਅਮਨ ਜੋ ਤੋਦਾਰ ਕਾਟ ਜਿਹੜਾ ਕੰਮ ਦੇ ਇੱਕ ਥੱਲੇ ਮੇਰੇ ਆ ਵੀ ਰਹਿ ਗਈ ਉਹ ਬੜਾ ਬਹਾਦਰੀ ਨਾਲ ਆਪਣੀ ਜੌਬ ਕਰਦੀ ਹੈ ਨਿਤਿਸ਼ ਥੱਲੇ ਕਰੀ ਵੀ ਉਹ ਬਹਾਦਰੀ ਨਾਲ ਆਪਣੀ ਡਿਊਟੀ ਜਿਹੜੀ ਨਿਭਾ ਲਈ ਸੀਗੀ ਤੇ ਦੇ ਕਰ ਲੋ ਮਾਈਕ ਵਿਵੇਕ ਦੇ ਅੱਗੇ ਇੱਕ ਬੂਦਲ ਪਿੰਡ ਹੈ ਉੱਥੇ ਸ਼ਰਾਬ ਦੇ ਹਾਤੇ ਦੇ ਬਾਅਦ ਭਾਈ ਮੈਂ ਪਹਿਲਾਂ ਇਤਨੀ ਉਹ ਸ਼ ਬੰਦਿਆ ਦਾਰ ਚੰਗਾ ਹੋ ਗਿਆ ਕੋਈ ਜਦੋਂ ਇਹਨਾਂ ਨੂੰ ਪਤਾ ਲੱਗਾ ਤੇ ਆਵਾਜ਼ ਉਸੇ ਲਈ ਮੌਕੇ ਤੇ ਚਲੇ ਗਏ ਜਦੋਂ ਮੌਕੇ ਤੇ ਗਏ ਤੇ ਉਹ ਬੰਦੇ ਜਾਦੇ ਸੀਗੇ ਉਹ ਇਹਨਾਂ ਦੇ ਗੱਲ ਪਏ ਔਰ ਮੈਨੂੰ ਮਾਨ ਹੈ ਇਸ ਗੱਲ ਦਾ ਪੰਜਾਬ ਦੀਆਂ ਧੀਆਂ ਤੇ ਪੰਜਾਬ ਦੀਆਂ ਧੀਆਂ ਇਦਾਂ ਦੀਆਂ ਹੋਣੀਆਂ ਚਾਹੀਦੀਆਂ ਜਿੱਦਾਂ ਦੀਆਂ ਮਜੂਦ ਮੈਨੂੰ ਨੇ ਦੱਸਿਆ ਕਿ ਉਹ ਕਿੰਨਾ ਚੇਦ ਕੁੰਡੀਆਂ ਦੇ ਨਾਲ ਜਿਹੜੀ ਉਹ ਖੁੱਲਦੀ ਰਹੀ ਐ ਉਹਨੇ ਕੁੰਡੀਆਂ ਨੂੰ ਉਹਨੇ ਪੂਦਾ ਫੜਨ ਦੀ ਕੋਸ਼ਿਸ਼ ਕੀਤੀ ਪਰ ਕੁੰਡੇ ਕਿਉਂਕਿ ਜਿਆਦੀ ਗਿਣਤੀ ਦੇ ਵਿੱਚ ਸੀਗੇ ਉਹਨਾਂ ਦੇ ਉਹਦੇ ਸਿਰ 'ਤੇ ਸੱਟਾਂ ਲਾਈਆਂ ਕੰਨ ਤੇ ਜਿਹੜੀ ਐ ਉਹ ਸੱਟ ਲੱਗੀ ਐ ਸੋ ਮੈਂ ਆਪਣੇ ਮਾਨ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅਮਨ ਜੋਤ ਨੂੰ ਇਹ ਵਿਸ਼ਵਾਸ ਦਿਵਾਉਣ ਆਇਆ ਸੀਗਾ ਕਿ ਸਰਕਾਰ ਉਹਨਾਂ ਦੇ ਨਾਲ ਸਾਡੀ ਪੰਜਾਬ ਪੁਲਿਸ ਮਹਾਤਮੀ ਦੇ ਨਾਲ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ ਸਾਡੇ ਕਿਸੇ ਮਲਾਜਮ ਤੇ ਖਾਸ ਤੌਰ ਤੇ ਸਾਡੀ ਜਿਹੜੀ ਧੀ ਪੁਲਿਸ ਦੇ ਜੋਬ ਕਰਦੀ ਹੈ ਜੇ ਉਹਦੇ ਨਾਲ ਕੋਈ ਉਹਨੂੰ ਆਂਚ ਆਉਂਦੀ ਹੈ ਤੇ ਅਸੀਂ ਉਹਦੇ ਨਾਲ ਚਤਾਨ ਦੀ ਤਰ੍ਹਾਂ ਜੜੇ ਖੜੇ ਆਂ ਜੀ ਔਰ ਮੈਂ ਉਹਦਾ ਸਨਮਾਨ ਵੀ ਕਰਕੇ ਆਇਆ ਹਾਂ ਚਾਲ ਦੇ ਦੌਰ ਔਰ ਇੱਕ ਪਛਸਾ ਪੱਤਰ ਦੇਖਿਆ ਔਰ ਸੀਪੀ ਸਾਹਿਬ ਨੂੰ ਕਿਹਾ ਕਿ ਇਹਨਾਂ ਦਾ ਮਹਾਤਮੀ ਦਾ ਜਿਹੜਾ ਇਨਾਮ ਵਾਧੂੀ ਦਾ ਪੁਸਤਕ ਆ ਜਿਹੜਾ ਥੋੜੀ ਕੱਟ ਰੱਖੋ ਉਹ ਵੀ ਜਿਹੜਾ ਉਹ ਪੰਜਾਬ ਸਰਕਾਰ ਤੋਂ ਦਿੱਤਾ ਜਾਵੇ ਹਾਂ ਔਰ 1510 ਨਹੀਂ ਨਹੀਂ ਅਮਨਜੋਤ ਦਾ ਜਿਹੜਾ ਸਦਮਾਨ ਪੁਸਤਕਾ ਦਾ ਉਹ ਤੇ ਮੈਂ ਅਨਾਮ ਦੇ ਵਜੋਂ ਆਪਣੇ ਇੱਕਿਆਦੀ ਫੰਡ ਚੋਂ 51000 ਰੁਪਈਆ ਜਿਹੜਾ ਉਹ ਅਮਨਜੋਤ ਨੂੰ ਸਾਡੇ ਮਲਾਜਮ ਜਿਹੜੇ ਸਾਡੀ ਪੁਲਿਸ ਜਿਹੜੀ ਉਹ ਹੌਸਲੇ ਦੇ ਨਾਲ ਤੇਵੀ ਦੇ ਨਾਲ ਇਸੇ ਤਰ੍ਹਾਂ ਇਹ ਤਾਂ ਅਮਨਜੋਤ ਦੇ ਰੱਤੀ ਲੜਾਈ ਲੜੀ ਐ ਇਸੇ ਤਰ੍ਹਾਂ ਬਾਕੀ ਉਸ ਵੀ ਜਿਹੜੀ ਐ ਜਿਹੜੇ ਕੋਈ ਬੈਡ ਐਲੀਮੈਂਟ ਐ ਗੁੰਡੇ ਆ ਸ਼ਰਾਬ ਪੀ ਕੇ ਗੁੰਡਾਗਰਦੀ ਕਰਦੇ ਆ ਕੁਛ ਇਦਾਂ ਦੀਆਂ ਸਮਾਜ ਉਦੋਂ ਦੀ ਤੱਕ ਜਿਹੜੇ ਉਹਨਾਂ ਦੇ ਨਾਲ ਆਪਣੀ ਲੜਾਈ ਇਦਾਂ ਹੀ ਲੜੇ ਜਿੱਦਾ ਰੱਤੀ ਅਮਨਜੋਤ ਦੇ ਲੜੀਆ ਸੋ ਮੈਂ ਆਪਣੇ ਸੀਐਮ ਵੱਲੋਂ ਉਹਨੂੰ ਹੌਸਲਾ ਦੇਣ ਆਂ ਉਹਨੂੰ ਕਿਹਾ ਕਿ ਸਰਕਾਰ ਉਹਦੇ ਨਾਲ ਖੜੀ ਐ ਹਰ ਤਰ੍ਹਾਂ ਦੀ ਉਹਦੀ ਮਦਦ ਕਰਾਂਗੇ ਉਹਨੂੰ ਕਬਦੌਉਂ ਦੀ ਲੋੜ ਦੇ ਪਾਸ ਮੈਨੂੰ ਬੜਾ ਖੁਸ਼ੀ ਹੋਈ ਹੈ ਕਿ ਸਾਡੀ ਉਹ ਛੋਟੀ ਭੈਣ ਹੈ ਸਾਡੀ ਤਿਆਰਗੀ ਹੈ ਉਹ ਬੜੇ ਬਿਲਕੁਲ ਠੀਕ ਹੈ ਚੜ੍ਹਦੀ ਕਲਾ ਚ ਉਹ ਕਹਿੰਦੀ ਕਿ ਸਾਦ ਮੈਂ ਆਪਣੀ ਡਿਊਟੀ ਕੀਤੀ ਹੈ ਕੋਈ ਗੱਲ ਨਹੀਂ ਉਸ ਮੈਨੂੰ ਮੈਨੂੰ ਇਹ ਇਹ ਲੱਗਦਾ ਕਿ ਇਦਾਂ ਇਦਾਂ ਦੇ ਜਿਹੜੇ ਸਾਡੇ ਬਾਦਦ ਮਲਾਜ਼ਮ ਨੇ ਉੰਨਾ ਨਹੀਂ ਸਾਡੀ ਪੰਜਾਬ ਪੁਲਿਸ ਦਾ ਨਾਂ ਜਿਹੜਾ ਉੱਚਾ ਕੀਤਾ ਸੋ ਮੈਂ ਇਸ ਕਰਕੇ ਆਇਆ ਸੀਗਾ ਉਹ ਮੈਂ ਆਪਣੀ ਭੈਣ ਨੂੰ ਮਿਲ ਕੇ ਅਗਰ ਉਹ ਖੰਡ ਜੋ ਜਿਸ ਤਰੀਕੇ ਨਾਲ ਹਮਲਾ ਹੋਇਆ ਉਹਨੇ ਕਿਹਾ ਕਿ ਤੁਸੀਂ ਪੁਲਿਸ ਵਾਲੀ ਹੈ ਇਸ ਕੰਮ ਵਿੱਚ ਆ ਚੁੱਕੇ ਜਾਂਦੇ ਮੂੰਹ ਤੋਂ ਪਤਾ ਸੀ ਕਿ ਪੁਲਿਸ ਦੀ ਮੁਲਾਜ਼ਮ ਹੈ ਕਾਹਦੀ ਉਹਨੇ ਇਸ ਤਰ੍ਹਾਂ ਕੀਤਾ ਅਸੀਂ ਸਾਇਦ ਉਹ ਸ਼ਰਾਬੀ ਸ਼ਰਾਬ ਪੀਤੀ ਹੋਉਂਦੇ ਨੇ ਜਿਹੜਾ ਮੇਨ ਮੁਲਜ਼ਮ ਹੈ ਜਿੰਨੇ ਅਟੈਕ ਕੀਤਾ ਉਹਨੂੰ ਰਾਤੀ ਸਾਡੀ ਪੁਲਿਸ ਦੇ ਜਿਹੜਾ ਫੜਿਆ 사ਦੀ ਦਾ ਸੱਚ ਕਰਕੇ ਕੋਈ ਬਾਕੀ ਦੋਸ਼ੀ ਵੀ ਉਹਦੀ ਵੀ ਅਸੀਂ ਪਾਲ ਕਰਦੇ ਜਿਹੜਾ ਜਿਹੜਾ ਵੀ ਬੰਦਾ ਸਾਡੀ ਫੌਜ ਦੇ ਉੱਤੇ ਅਟੈਕ ਕਰਦੇ ਸ਼ਾਮਲ ਹੋਗਾ ਉਹਦੇ ਉਹਦੇ ਖਿਲਾਫ ਜਿਹੜੀ ਅਸੀਂ ਕਾਨੂੰਨ ਕਰਦੇ ਜਿਹਦਾ ਡਰ ਮੁਕ ਗਿਆ ਸੀ ਉਹਨਾਂ ਦੇ ਅੰਦਰ ਰਹੇ ਜਦੋਂ ਬੰਦਾ ਨਸ਼ੇ 'ਚ ਹੁੰਦਾ ਕੰਕਰ ਨੂੰ ਥੋੜਾ ਬੰਦੇ ਨਸ਼ੇ 'ਚ ਹੀ ਰਹਿੰਦੇ ਚਲਾਪੀ ਉਹ ਜਵਾਬ ਜਵਾਬ ਵਾਲੇ ਹੱਥੇ ਤੇ ਬਲ ਲੜਾਈ ਚ ਦਗਾ ਇਹਦਾ ਮਤਲਬ ਨਸ਼ੇ ਦੇ ਵਿੱਚ ਜੇ ਉਹਨਾਂ ਨੇ ਗਲਤੀ ਕੀਤੀ ਤਾਂ ਸਾਡੀ ਫੋਰਸ ਪੂਰੀ ਉੱਥੇ ਗਈ ਡਿਊਟੀ ਦੇ ਜਾ ਕੇ ਮੁੰਡਾ ਉਹਨਾਂ ਦੇ ਭਾਦੀ ਦੇ ਨਾਲ ਉਹਨਾਂ ਨਾਲ ਮੁਕਾਬਲਾ ਕੀਤਾ ਜੇ ਅਮਨ ਜੋ ਨਾ ਜਾਂਦੀ ਤਾਂ ਹੋ ਸਕਦਾ ਉੱਪਰ ਚ ਲੜ ਕੇ ਆਪਣਾ ਜ਼ਿਆਦਾ ਨੁਕਸਾਨ ਕਰਦਾ ਕਿਉਂਕਿ ਪਿੱਛੇੋਂ ਦੇਖਿਆ ਅੱਗੇ ਤੱਕ ਪਹੁੰਚ ਗਿਆ ਉਹ ਦੇਖੀ ਅਟੈਕ ਕੀਤਾ ਗਿਆ ਇਹ ਕਿੰਨੂ ਕਿਵੇਂ ਵਿਗਦੇ ਹੋ ਨਹੀਂ ਕੋਈ ਨਹੀਂ ਬਰੂਟਲੀ ਕੋਈ ਨਹੀਂ ਜਿਹੜੇ ਬਾਤ ਨੂੰ ਮਾਰਨਾ ਵੈਸੇ ਹੀ ਬਹੁਤ ਮਾੜੀ ਗੱਲ ਸਾਡੇ ਸਮਾਜ ਚ ਸਮਝੀ ਜਾਂਦੀ ਸ਼ਰਮੌਣੀ ਚਾਹੀਦੀ ਇਹੋ ਜਿਹੇ ਤੱਤਾਂ ਨੂੰ ਜਿਹੜੇ ਸੱਡੀਆਂ ਮਾਵਾ ਪਹਿਣਾਤੇ ਮਤਲਬ ਜਿਹੜਾ ਜੇ ਤੈਅ ਕਰਦੇ ਉਹਨਾਂ ਨੂੰ ਸਮਝ ਨਹੀਂ ਕਿ ਅੱਜ ਆਲਪ ਜਿਹੜੀ ਕਿੱਥੇ ਪਹੁੰਚ ਗਈ ਹੈ ਅੱਜ ਸਾਡੀਆਂ ਧੀਆ ਪਾਇਲਟ ਬਣ ਗਈ ਅੱਜ ਸਾਡੀਆਂ ਧੀਆ ਬਾਰਡਰਾਂ ਤੇ ਖੜੀਆਂ ਐ ਐਸਐਲਐ ਤੇ ਹਲਮ ਜੀ ਲੈ ਕੇ ਬੀਐਸਐਫ ਦੇ ਵਿੱਚ ਸੀਐਲਪੀ ਦੇ ਵਿੱਚ ਖੜੀਆਂ ਪੰਜਾਬ ਦੇ ਵਿੱਚ ਤੁਸੀਂ ਵੀ ਪੜਿਆ ਕੱਲ ਐਸਐਸਪੀ ਲੱਗੇ ਕਿੰਨੀਆਂ ਸਾਡੀਆਂ ਧੀਆ ਜਿਹੜੀਆਂ ਐਸਐਸਪੀ ਲੱਗੀਆਂ ਡੀਆਈਜੀ ਬਣੀਆਂ ਆਈਜੀ ਬਣੀਆਂ ਇਹਨਾਂ ਇਹ ਫੇਸ ਸਮਝ ਲੋਕ ਦੇ ਜਿਹੜੇ ਨਸ਼ੇ ਦੇ ਵਿੱਚ ਇੰਦਾ ਦਾ ਕਾਰਵਾਈ ਕਰਦੇ ਆ ਸਾਡੇ ਸਮਾਜ ਦੇ ਵਿੱਚ ਸਮਾਜ ਦੀ ਤਰੱਕੀ ਦੇ ਵਿੱਚ ਬਹੁਤ ਵੱਡਾ ਜਿਹੜਾ ਰੋਲ ਹੈ ਸਭ ਖਾਇਆ ਜਾਊਗਾ ਜੀ ਬਿਲਕੁਲ ਸਭ ਕਿਉਂ ਜੀ ਸਾਡੀ ਫੌਜ ਲੋਜ ਹੀ ਲੜਦੀ ਹੈ ਲੋਜ ਹੀ ਹੈ ਵੀ ਥੇ ਪੰਜਾਬ ਪੁਲਿਸ ਇਹਨੇ ਜੋਗੀ ਆ ਕਿ ਜਿਹੜਾ ਵੀ ਬੰਦਾ ਪੰਜਾਬ ਦੇ ਵਿੱਚ ਅਮਨ ਕਾਨੂੰਨ ਨੂੰ ਆਪਣੇ ਹੱਥ ਤੇ ਲਊਗਾ ਇਦਾਂ ਦੇ ਗਲਤ ਕੰਮ ਕਰੂਗਾ ਉਹਦੇ ਖਿਲਾਫ ਜਿਹੜੀ ਆ ਸਾਡੀ ਪੁਲਿਸ ਸਖਤ ਕਾਰਵਾਈ ਕਰੂਗੀ